ਕੈਲੀਫੋਰਨੀਆ ਦੇ ਵਿੱਚ ਟਰੱਕ ਦੁਰਘਟਾ ਕਰਨ ਵਾਲੇ ਜਸ਼ਨਪ੍ਰੀਤ ਦੇ ਹੱਕ ਦੇ ਵਿੱਚ ਹੁਣ ਪੂਰਾ ਪਿੰਡ ਇਕੱਠਾ ਹੋ ਚੁੱਕਿਆ। ਕਬੀਤ ਦਿਨ ਹੀ ਬੇਹਦ ਚਰਚਾ ਦੇ ਵਿੱਚ ਆਇਆ ਪੰਜਾਬੀ ਨੌਜਵਾਨ ਜਸ਼ਨਪ੍ਰੀਤ ਜਿਸ ਦੇ ਕੋਲੋ ਕੈਲੀਫੋਰਨੀਆ ਦੇ ਵਿੱਚ ਸੜਕੀ ਹਾਦਸਾ ਹੁੰਦਾ ਤੇ ਗੁਰਦਾਸਪੁਰ ਦੇ ਵਿੱਚ ਹੁਣ ਪਰਿਵਾਰ ਜਿਹੜਾ ਏ ਉਹ ਮੀਡੀਆ ਦੇ ਸਾਹਮਣੇ ਆਇਆ। ਪਿੰਡ ਪੁਰਾਣਾ ਸ਼ਾਲਾ ਦਾ ਰਹਿਣ ਵਾਲਾ ਇਹ ਪਰਿਵਾਰ ਜਿਸ ਦਾ ਇਹ ਕਹਿਣਾ ਕਿ ਜਸ਼ਨਪ੍ਰੀਤ ਜਿਹੜਾ ਏ ਉਹ ਜਿਸ ਦਾ ਇਹ ਕਹਿਣਾ ਕਿ ਜਸ਼ਨਪ੍ਰੀਤ ਜਿਹੜਾ ਗੁਰਸਿੱਖ ਨੌਜਵਾਨ ਆ ਉਹ ਨਸ਼ਾ ਕਰਨ ਦਾਦੀ ਨਹੀਂ ਹੈ। ਝੂਠੇ ਇਲਜ਼ਾਮ ਉਸ ਕਿ ਉਹ ਸੁੱਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਨੌਜਵਾਨ ਨੇ ਨਸ਼ਾ ਕੀਤਾ ਹੋਇਆ ਸੀ ਜਿਸ ਦੇ ਚਲਦੇ ਹਾਦਸਾ ਵਾਪਰਿਆ ਪਰ ਉਹਨਾਂ ਦਾ ਇਹ ਕਹਿਣਾ ਹੈ ਕਿ ਨੌਜਵਾਨ ਨੇ ਨਸ਼ਾ ਨਹੀਂ ਕਰਦਾ ਤੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਮਹਿਜ਼ ਇੱਕ ਹਾਦਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਮੰਦ ਭਾ ਅਕੀ ਘਟਨਾ ਹੋਈ ਹੈ ਜਿਹੜੇ ਜਸ਼ਨਪ੍ਰੀਤ ਸਿੰਘ ਦਾ ਮੇਰੇ ਪੁੱਤਰ ਦਾ ਜਿਹੜਾ ਐਕਸੀਡੈਂਟ ਹੋਇਆ ਉਹਦੇ ਵਿੱਚ ਜਿਹੜੀ ਜਨਾਨੀ ਭੈਣ ਸਾਡੀ ਦੋ ਬੱਚੇ ਜਿਹੜੇ ਇਦਾਂ ਹੋ ਗਏ ਉਹਨਾਂ ਦਾ ਬਹੁਤ ਸਾਨੂੰ ਦੁੱਖ ਹੈ ਬਹੁਤ ਜ਼ਿਆਦਾ ਦੁੱਖ ਹੈ ਅਸੀਂ ਬਿਆਨ ਨਹੀਂ ਕਰ ਸਕਦੇ ਪਰ ਇੱਕ ਹੋਰ ਘਟਨਾਵਾ ਜਿਹੜੀ ਉਹਦੇ ਉੱਤੇ ਇਲਜ਼ਾਮ ਲਗਾਇਆ ਜਾ ਰਿਹਾ ਵਾ ਵੀ ਇਹ ਬੰਦਾ ਡਰੱਗਸ ਕਰਦਾ ਸੀ ਇਹ ਮੇਰਾ ਪੁੱਤਰ ਡਰੱਗਸ ਨਹੀਂ ਸੀ ਕਰਦਾ ਮੇਰਾ ਪੁੱਤਰ ਬਿਲਕੁਲ ਅਮਰਤ ਧਾਰੀ ਬੱਚਾ ਵਾ ਛੋਟੇ ਹੁੰਦਿਆਂ ਤੋਂ ਉਹਨਾਂ ਅਮਰ ਛਕਿਆ ਹੋਇਆ ਵਾ ਤੇ ਤੁਹਾਡੇ ਅੱਗੇ ਬੇਨਤੀ ਹੈ ਵੀ ਇਹਦਾ ਖੁਲਾਸਾ ਕੀਤਾ ਜਾਵੇ ਜਿਹੜਾ ਹੈ ਗਲਤ ਇਲਜ਼ਾਮ ਲਾਉਣ ਦੇ ਆ ਵੀ ਡਰੱਗਸ ਕਰਨ ਦੇ ਡਰੱਗਸ ਕੀਤਾ ਵਾ ਕੋਈ ਵੀ ਬੰਦਾ ਜਾਣ ਕੇ ਐਕਸੀਡੈਂਟ ਨਹੀਂ ਕਰਦਾ ਬਹੁਤ ਮਾਨ ਭਾਗੀ ਖਬਰ ਆ ਉਹ ਜਿਹੜੀ ਭੈਣ ਸਾਡੀ ਦੋ ਬੱਚੇ ਜਿਹੜੇ ਐਦਾਂ ਹੋ ਗਏ ਆ ਹੋਰ ਵੀ ਜਿੱਦਾਂ ਵੀ ਹੈ ਨੁਕਸਾਨ ਹੋਇਆ ਉਹ ਬਹੁਤ ਦੁੱਖ ਹੈ ਉਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਹੈ ਇੰਨਾ ਦੁੱਖ ਆ ਵੀ ਅਸੀਂ ਬਿਆਨ ਨਹੀਂ ਕਰ ਸਕਦੇ ਤੇ ਪਰ ਬੱਚੇ ਦੇ ਉੱਤੇ ਗਲਤ ਇਲਜ਼ਾਮ ਨਾ ਲਾਏ ਜਾਣ ਕਿ ਇਹ ਡਰੱਗਸ ਆ ਇਹਦੇ ਉੱਤੇ ਸਾਡੇ ਉੱਤੇ ਬਹੁਤ ਮਾੜਾ ਅਸਰ ਹੋਂਡਿਆ ਵਾ ਇਸ ਚੀਜ਼ ਦਾ ਜਿਹੜਾ ਦੇਖਦਾ ਉਹ ਹੀ ਕਹਿੰਦਾ ਵਾ ਕਿ ਇਹ ਬੰਦਾ ਡਰੱਗਸ ਕਰਦਾ ਜੇ ਉਹ ਇਹ ਗਲਤ ਹੈ ਅੱਜ ਪੁੱਤਰ ਸਾਡੇ ਵਾਸਤੇ ਪਿੰਡ ਦੇ ਮੋਤਵਾਰ ਖੜੇ ਨੇ ਇਹਨਾਂ ਨੂੰ ਤੁਸੀਂ ਪੁੱਛ ਲਓ ਪੀ ਇਹ ਡਰਗਸ ਕਰਦਾ ਕਿ ਨਹੀਂ ਅਮਰਤ ਹਰੀ ਮੇਰਾ ਪੁੱਤ ਸੀਗਾ ਆ ਚੀਜ਼ਾ ਇਲਜ਼ਾਮ ਨਾ ਲਾਓ ਡਰਗਸ ਦਾ ਇਲਜ਼ਾਮ ਨਾ ਲਾਓ ਮੈਂ ਹੱਥ ਜੋੜਦਾ ਤੁਹਾਡੇ ਅੱਗੇ ਤੁਹਾਡੇ ਅੱਗੇ ਬੇਨਤੀ ਆ ਪੀ ਇਹ ਚੀਜ਼ ਦਾ ਇਲਜ਼ਾਮ ਨਾ ਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਰਵਿੰਦਰ ਸਿੰਘ ਦੇ ਪਰਿਵਾਰ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਮੇਰਾ ਬਹੁਤ ਰਿਲੇਸ਼ਨ ਵਧੀਆ ਇਹਨਾਂ ਨਾਲ ਹੋਣਾ ਜਾਣਾ ਸਾਡਾ ਪਰਵਾਜ਼ ਵਰਗਾ ਉਹ ਬੱਚੇ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ ਸਵੇਰੇ ਜਦੋਂ ਗੱਲ ਹੋਣੀ ਉਦੋਂ ਵੀ ਉਹਦੇ ਮੂੰਹ ਚੋਂ ਬਾਣੀ ਸਾਮਾਂ ਨੂੰ ਜੇ ਕਿਤੇ ਗੱਲ ਹੋਣੀ ਤੇ ਤਾਂ ਵੀ ਪਾਣੀ ਪੜਦਾ ਸੀ ਤੇ ਜਿਹੜੀ ਘਟਨਾ ਹੋਈ ਐ ਐਕਸੀਡੈਂਟ ਹੋਇਆ ਵਾ ਉਹਦਾ ਅਸੀਂ ਵੀ ਆ ਗੁਰਦੁਆਰੇ ਸਾਹਮਣੇ ਖੜੇ ਆ ਅਸੀਂ ਬਹੁਤ ਮਤਲੋ ਜਿਹੜਾ ਪਰਿਵਾਰ ਚਲ ਗਿਆ ਆਪਾਂ ਉਹਨਾਂ ਦਾ ਬਹੁਤ ਮਤਲੋ ਦਿਨੋਂ ਕਿੰਨੇ ਸੱਚੇ ਪਾਸ਼ਾ ਆਤਮਾ ਨੂੰ ਸ਼ਾਂਤੀ ਮਿਲੇ ਤੇ ਬਹੁਤ ਵੱਡਾ ਦੁੱਖ ਲੱਗਾ ਸਾਨੂੰ ਵੀ ਪਰ ਜਿਹੜਾ ਜਸਨਪ੍ਰੀ ਤੇ ਇਲਜ਼ਾਮ ਲੱਗ ਰਿਹਾ ਨਾ ਡਰਗ ਦਾ ਉਹ ਬਿਲਕੁਲ ਬੇਬੁਨਿਆਦ ਆ ਖਾਸ ਕਰਕੇ ਸਾਡੇ ਪੰਜਾਬੀ ਵੀਰ ਜਿਹੜੇ ਟਰੱਕ ਚ ਚਲਾ ਰਹੇ ਆ ਨਾ ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਪਾਈ ਆਪਣਿਆਂ ਨੂੰ ਆਪ ਨਾ ਪੰਡੋ ਉਹ ਮੁੰਡਾ ਬਿਲਕੁਲ ਇੱਕ ਚੀਜ਼ ਦੀ ਅਸੀਂ ਗਰੰਟੀ ਲੈਂਦੇ ਆ ਕਿ ਉਹਨੇ ਡਰਗ ਨਹੀਂ ਕੀਤੀ ਜੇ ਕੋਈ ਹੋਤੇ ਗਲਤ ਇਲਜ਼ਾਮ ਲਾ ਰਿਹਾ ਵਾ ਤੇ ਤੁਸੀਂ ਸਗੋਂ ਡਟ ਕੇ ਖਲੋਵੋ ਉਹਦੇ ਨਾਲ ਕਿ ਉਹ ਇੱਕ ਸਿੱਖ ਨੂੰ ਕੋਈ ਬਦਨਾਮ ਨਾ ਕਰੇ ਅਮਰਤਾਰੀ ਨੂੰ ਉਹ ਮੁੰਡਾ ਬਿਲਕੁਲ ਇਸ ਕੰਮ ਦੇ ਵਿੱਚ ਕਦੀ ਜ਼ਿੰਦਗੀ ਚ ਜਾ ਨਹੀਂ ਸਕਦਾ ਅਸੀਂ ਇਸ ਗੱਲ ਦਾ ਵਿਸ਼ਵਾਸ ਦਉਂਦੇ ਆ ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਵੀ ਜਿਹੜੇ ਉਹਦੇ ਤੇ ਗਲਤ ਕਮੈਂਟ ਕਰਨਦੇ ਨਾ ਉਹ ਆਪਣਾ ਆਪਣਾ ਮੂੰਹ ਬੰਦ ਕਰੋ ਹੱਥ ਜੋੜ ਕੇ ਬੇਨਤੀ ਆ ਕਿ ਉਹ ਅਮਰਤਾਰੀ ਨੂੰ ਇਦਾਂ ਨਾ ਬਦਨਾਮ ਕਰੋ ਕਿ ਉਹਨੇ ਡਰੱਗ ਕੀਤਾ ਸੀ ਇਹ ਗੱਲ ਗਲਤ ਹੈ ਇੰਨੀ ਮੇਰੀ ਬੇਨਤੀ ਹੈ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਯੂਐਸਏ ਚ ਕੈਲਿਫੋਰਨੀਆ ਵਿੱਚ ਇਹ ਹਾਸਾ ਵਾਪਰੇਆ ਟਰੱਕ ਦਾ ਮੈਂ ਸਮਝਦਾ ਕਿ ਬਹੁਤ ਹੀ ਦੁੱਖਦਾਈ ਘਟਨਾ ਹੈ ਔਰ ਜਿਹੜੇ ਸਾਡੇ ਉਥੇ ਲੇਡੀਜ਼ ਉਹਨਾਂ ਦੇ ਬੱਚੇ ਦੀ ਡੈਥ ਹੋਈ ਆ ਮੈਂ ਉਹਨਾਂ ਦੇ ਨਾਲ ਬਹੁਤ ਹੀ ਡੂੰਘਾ ਦੁੱਖ ਪ੍ਰਗਟ ਕਰਦਾ ਕਿਉਂਕਿ ਇਹ ਐਕਸੀਡੈਂਟ ਜਿਹੜਾ ਨਾ ਹੀ ਮਾੜਾ ਹੈ ਪਰ ਇਹਨਾਂ ਦੇ ਜਿਹੜੇ ਬੱਚੇ ਜਸਰਪ੍ਰੀਤ ਸਿੰਘ ਜੀ ਜਿਹੜੇ ਸਾਡੇ ਉਹਨਾਂ ਦੀ ਮੈਂ ਖਬਰ ਪੜ੍ਹਿਆ ਸੀ ਉਹ ਬੱਚਾ ਇੱਥੇ ਸਕੂਲ 'ਚ ਪੜ੍ਹਦਾ ਸੀ ਬਹੁਤ ਹੀ ਹੁਨਾਰ ਤੇ ਲਾਇਕ ਬੱਚਾ ਸੀ ਅਮਰਤਾਰੀ ਪਰਿਵਾਰ ਆ ਉਹਨਾਂ ਦੇ ਡੈਡੀ ਜੀ ਇਹ ਮੇਰੇ ਲੱਗੇ ਆਏ ਆ ਇਹ ਗੁਰਸਿੱਖ ਪਰਿਵਾਰ ਇਹਨਾਂ ਦੀ ਮੰਮੀ ਜਿਹੜੀ ਆ ਉਹ ਪਰਲਾਪ 'ਚ ਬਹੁਤ ਦੁੱਖ ਮਹਿਸੂਸ ਕਰ ਰਹੀ ਆ ਕਿ ਜੋ ਉੱਥੇ ਘਟਨਾ ਵਾਪਰੀ ਆ ਪਰ ਮੈਨੂੰ ਬੜਾ ਇਹ ਡੂੰਘਾ ਦੁੱਖ ਹੋਇਆ ਕਿ ਇੱਕ ਅਮਰਤਾਰੀ ਪਰਿਵਾਰ ਨੂੰ ਇਦਾਂ ਨਸਰ ਕੀਤਾ ਜਾ ਰਿਹਾ ਹੈ ਕਿ ਉਹਨੂੰ ਡਰਗ ਕੀਤਾ ਹੀ ਜਾਂਦੇ ਕਿਉਂ ਬੱਚੇ ਨੇ ਅਜ ਤੱਕ ਕਿਸੇ ਨਸ਼ੇ ਨੂੰ ਹੱਥ ਵੀ ਨਹੀਂ ਟੱਚ ਕੀਤਾ ਇਹ ਮਾਰੇ ਦੀ ਜੁਰੀਜ਼ੇ ਖੜੇ ਆ ਇਹ ਗੱਲ ਕਰ ਰਹੇ ਆ ਸੋ ਇਸ ਕਰਕੇ ਮੈਂ ਸਮੁੱਚੇ ਪੰਜਾਬੀਆਂ ਨੂੰ ਸਮੂਹੇ ਭਾਰਤੀ ਲੋਕਾਂ ਨੂੰ ਜਾਂ ਵਰਲਡ ਦੇ ਵਿੱਚ ਪਾਏ ਦੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੀ ਕੋਈ ਸ਼ੋਸ਼ਣਾ ਛੱਡਿਆ ਜਾਏ ਬਿਲਕੁਲ ਅਮਰਤਹਰੀਆ ਔਰ ਅਸੀਂ ਗਰੰਟੀ ਦੇ ਤਹਿਤ ਉਹ ਤਿਆਰਾ ਗੁਰੂ ਦੀ ਅਸ਼ੂਰੀ ਚ ਖੜੇ ਆ ਇਸ ਕਰਕੇ ਨਸ਼ਾ ਕੋਈ ਨਹੀਂ ਕਰਦਾ ਸੀ ਪਰ ਜੋ ਐਕਸੀਡੈਂਟ ਹੋਇਆ ਉਹ ਬਹੁਤ ਹੀ ਦੁਖਦਾਈ ਤੇ ਬਹੁਤ ਹੀ ਤੇ ਦਿਲ ਨੂੰ ਸੱਟ ਮਾਰਨ ਵਾਲਾ ਸੋ ਮੈਂ ਪਾਸ ਦੀ ਸਰਕਾਰ ਨੂੰ ਮੁੱਖ ਮੰਤਰੀ ਦੇ ਨਦਰ ਪ੍ਰਧਾਨ ਮੰਤਰੀ ਦੇ ਨਦਰ ਬੋਦੀ ਜੀ ਨੂੰ ਉੱਥੇ-ਉੱਥੇ ਤੇ ਰਾਸ਼ਟਰਪਤੀ ਨੂੰ ਕਹਿੰਦਾ ਬੇਨਤੀ ਕਰਦਾ ਕਿ ਇਹ ਤੇ ਤੈਹ ਤੱਕ ਢੰਗਾਈ ਤੱਕ ਜਾਇਆ ਜਾਏ ਕਿ ਨਸ਼ਾ ਜਿਹੜਾ ਬਿਲਕੁਲ ਨਹੀਂ ਕਰਦਾ ਉੱਥੇ ਮੈਂ ਨਾਲ ਬੇਨਤੀ ਕਰਦਾ ਕਿ ਬੱਚਾ ਕੋਲੋਤਾ ਇਹਨਾਂ ਦਾ ਬੱਚਾ ਹੋਣ ਹਰ ਬੱਚਾ ਵਾ ਉੱਥੇ ਕੋਈ ਠੂਠਾ ਕੇਸ ਨਾ ਬਣ ਜੇ ਸੋ ਇਸ ਕਰਕੇ ਮੈਂ ਅਕਾਲ ਤਖਤ ਸਾਹਿਬ ਦੇ ਜਹਦਾਰ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਉਹ ਵੀ ਤੁਰੰਤ ਹੋਰ ਸਿੱਖ ਧਾਰਮਿਕ ਜਥੇਬੰਦੀਆਂ ਜਿਹੜੀਆਂ ਉਹਨੂੰ ਮਸਤ ਯੁਰਕ ਬੇਨਤੀ ਕਰਦਾ ਕਿ ਉਹ ਵੀ ਇਸ ਕੇਸ ਵੇਚੇ ਸਮੂਲੀਅਤ ਕਰਨ ਤਾਂ ਜੋ ਇਹ ਬੱਚੇ ਨੂੰ ਇਨਸਾਫ ਮਿਲ ਸਕੇ ਕਿਉਂਕਿ ਸਮੁੱਚਾ ਪਿੰਡ ਜਿਹੜਾ ਅਜ ਗੁਰਦਾਰ ਸਾਹਿਬ ਦੇ ਹਜ਼ੂਰੀ ਸੇ ਇਕੱਠਾ ਹੋ ਕੇ ਇਹ ਪਿਛਵਾਹ ਤੇ ਰਿਆ ਕਿ ਬੱਚਾ ਕੋਈ ਨਸ਼ਾ ਕਰਦਾ ਹੀ ਨਹੀਂ ਹੈ ਸੋ ਇਹ ਕੁਦਰਤੀ ਇੱਕ ਬਾਣਾ ਬਪੜਿਆ ਤੇ ਜਿਹਦਾ ਬਹੁਤ ਉਖਵਾ ਔਰ ਜੋ ਉਥੇ ਮੋਤਾਂ ਹੀਆਂ ਉਹਦਾ ਅਹੀਂ ਟੁੰਗਾ ਦੁੱਖ ਦੇ ਨਾਲ ਕਰਦੇ ਆ ਕਿ ਜੋ ਇਹ ਹੋਣਾ ਨਹੀਂ ਚਾਹੀਦਾ ਪਰ ਇਹ ਜਿਹੜਾ ਐਕਸੀਡੈਂਟ ਹੈ ਇਹ ਕੁਦਰਤ ਅੱਜੇ ਆਤਾ ਹੈ ਉਸ ਕਾਲਪੁਲ ਵਾਹਿਗੁਰੂ ਦੇ ਆਤਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ